ਜ਼ਿਲ੍ਹਾ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਦੀ ਇੱਕ ਵਿਸ਼ੇਸ਼ ਟੀਮ ਵੱਲੋਂ ਪਿੰਡ ਬਸੀ ਗੁਲਾਮ ਹੁਸੈਨ ਦਾ ਦੌਰਾ ਕੀਤਾ ਗਿਆ। ਇੱਥੇ ਦੱਸ ਦਈਏ ਕਿ ਟੀਮ ਵੱਲੋਂ ਇਹ ਦੌਰਾ ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸਰਕਾਰੀ ਰੇਤ ਖੱਡ ਦਾ ਕੀਤਾ ਗਿਆ ਸੀ। ਇਸ ਦੌਰਾਨ ਅਧਿਕਾਰੀਆਂ ਨੇ ਖੱਡ ਵਿੱਚੋਂ ਰੇਤਾ ਲੈਣ ਆਏ ਲੋਕਾਂ ਨਾਲ ਗੱਲਬਾਤ ਵੀ ਕੀਤੀ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਇਸ ਦੌਰਾਨ ਮਾਈਨਿੰਗ ਵਿਭਾਗ ਦੇ ਐਕਸੀਅਨ ਦਮਨਦੀਪ ਸਿੰਘ ਗਿੱਲ ਨੇ ਦੱਸਿਆ ਕਿ ਸਰਕਾਰੀ ਰੇਤ ਖੱਡਾਂ ਵਿੱਚ ਆਮ ਲੋਕਾਂ ਨੂੰ ਸਾਢੇ ਪੰਜ ਰੁਪਏ ਫੁੱਟ ਦੇ ਹਿਸਾਬ ਨਾਲ ਰੇਤਾ ਵੇਚਿਆ ਜਾ ਰਿਹਾ ਸੀ। ਅਧਿਕਾਰੀਆਂ ਮੁਤਾਬਕ ਜਨਵਰੀ ਵੀਹ ਸੌ ਤੇਈ ਤੋਂ ਲੈ ਕੇ ਦਸੰਬਰ ਵੀਹ ਸੌ ਤੇਈ ਤੱਕ ਇਸ ਸਰਕਾਰੀ ਖੱਡ ਵਿੱਚੋਂ ਇੱਕ ਕਰੋੜ ਉੱਨੀ ਲੱਖ ਰੁਪਏ ਦਾ ਰੇਤਾ ਵੇਚਿਆ ਜਾ ਚੁੱਕਾ ਹੈ, ਜੋ ਕਿ ਸਰਕਾਰ ਦੇ ਖਜ਼ਾਨੇ ਵਿੱਚ ਵੀ ਜਮ੍ਹਾਂ ਕਰਵਾਏ ਗਏ ਨੇ। ਇਸ ਤੋਂ ਇਲਾਵਾ ਨਾਜਾਇਜ਼ ਮਾਈਨਿੰਗ ਵਾਲਿਆਂ ਕੋਲੋਂ ਹੁਣ ਤੱਕ ਇੱਕ ਕਰੋੜ ਤੀਹ ਲੱਖ ਰੁਪਏ ਜੁਰਮਾਨਾ ਵਸੂਲਿਆ ਜਾ ਚੁੱਕਾ ਹੈ। ਅਧਿਕਾਰੀਆਂ ਮੁਤਾਬਕ ਸਰਕਾਰੀ ਰੇਤ ਖੱਡੇ ਚਲਾਉਣ ਕਾਰਨ ਲੋਕਾਂ ਨੂੰ ਸਸਤੀ ਰੇਤ ਮਿਲ ਰਹੀ ਹੈ ਤੇ ਨਾਜਾਇਜ਼ ਮਾਈਨਿੰਗ ਵਾਲਿਆਂ ਦਾ ਕੰਮ ਤਕਰੀਬਨ ਬੰਦ ਹੋ ਚੁੱਕਾ ਹੈ। ਉਹਨਾਂ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਕਿ ਫੜੇ ਜਾਣ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਅਹ ਜੀ ਸਰ, ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਅਹ ਰੇਤਾ ਦੀ ਖੱਡ ਚਲਾਈ ਗਈ ਆ, ਉਹਦੇ ਬਾਰੇ।
ਇਹ ਆਪਾਂ ਇਸ ਵਕਤ ਬਸੀ ਗੁਲਾਮ ਹੁਸੈਨ ਸਾਈਟ ਤੇ ਖੜੇ ਹਾਂ ਜੀ ਹੁਸ਼ਿਆਰਪੁਰ ਦੀ, ਜਿੱਥੇ ਤਕਰੀਬਨ ਅਠਾਈ ਹੈਕਟੇਅਰ ਦੀ ਜਗ੍ਹਾ ਰਕਬਾ ਹੈ ਜੀ ਇਹਦਾ ਸਾਈਟ ਦਾ। ਤੇ ਇੱਥੋਂ ਰੋਜ਼ ਤਕਰੀਬਨ ਡੇਢ ਸੌ ਦੇ ਕਰੀਬ ਟਰਾਲੀਆਂ ਇੱਥੋਂ ਅਸੀਂ ਸਪਲਾਈ ਕਰਦੇ ਹਾਂ, ਜੋ ਕਿ ਸਰਕਾਰੀ ਰੇਟ ਤੇ ਦਿੰਦੇ ਹਾਂ ਸਾਢੇ ਪੰਜ ਰੁਪਏ ਦੇ ਹਿਸਾਬ ਨਾਲ। ਤੇ ਇਹਦੇ ਨਾਲ ਪਬਲਿਕ ਦੇ ਵਿੱਚ ਵੀ ਕਾਫੀ ਰਿਲੀਫ ਮਿਲਦਾ ਆ ਤੇ ਪਲੱਸ ਇਲੀਗਲ ਮਾਈਨਿੰਗ ਤੇ ਵੀ ਰੋਕ ਪੈਂਦੀ ਹੈ, ਜਦੋਂ ਮਾਰਕੀਟ ਦੇ ਵਿੱਚ ਹੀ ਰੇਟ ਇਸ ਰੇਟ ਦੇ ਉੱਤੇ ਮਟੀਰੀਅਲ ਵਿਕਦਾ ਹੈ। ਤੇ ਸਰਕਾਰ ਨੂੰ ਨਾਲ ਵੀ ਇਹਦੇ ਨਾਲ ਨਾਲ ਸਰਕਾਰ ਨੂੰ ਵੀ ਜੋ ਮਾਲੀਆ ਹੈ ਉਹ ਵੀ ਕਾਫੀ ਜਨਰੇਟ ਹੁੰਦਾ ਹੈ। ਤਕਰੀਬਨ ਰੋਜ਼ ਦਾ ਡੇਢ ਤੋਂ ਦੋ ਲੱਖ ਰੁਪਏ ਜਨਰੇਟ ਹੋ ਰਿਹਾ ਵਾ ਸਰਕਾਰੀ ਮਾਲੀਆ। ਤੇ ਪਿਛਲੇ ਕੁਝ ਸਮੇਂ ਤੋਂ ਅਪ੍ਰੈਲ ਤੋਂ ਜੇ ਗੱਲ ਕਰੀਏ, ਇੱਕ ਕਰੋੜ ਉੱਨੀ ਲੱਖ ਰੁਪਈਆ ਇਸ ਸਾਈਟ ਤੋਂ ਅਸੀਂ ਸਰਕਾਰ ਦਾ ਮਾਲੀਆ ਇਕੱਠਾ ਕਰ ਚੁੱਕੇ ਹਾਂ।
ਤੇ ਗੱਲ ਕਰੀਏ ਕਿ ਰੂਲ ਪਚੱਤਰ ਦੀ ਜਿਹੜੀ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਜਿਹੜਾ ਰੂਲ ਪਚੱਤਰ ਦੀ ਗੱਲ ਕਰੀਏ, ਰੂਲ ਪਚੱਤਰ ਚੱਲ ਰਿਹਾ, ਉਹਦੇ ਵਿੱਚ ਵੀ ਕਿੰਨੇ ਕੁ ਜਿਹੜਾ ਆਪਣੇ ਅਹ, ਹੁਸ਼ਿਆਰਪੁਰ ਤੋਂ ਜਿਹੜਾ ਵਾ ਕਿੰਨਾ ਕੁ ਫਾਇਦਾ ਹੋਇਆ ਪੰਜਾਬ ਸਰਕਾਰ ਨੂੰ?
ਰੂਲ ਪਚੱਤਰ ਦੇਖੀਏ ਜੀ, ਰੂਲ ਚੁਹੱਤਰ ਪਚੱਤਰ ਹੈ ਜਿਹੜਾ ਇਲੀਗਲ ਮਾਈਨ ਮਟੀਰੀਅਲ ਦੀ ਟਰਾਂਸਪੋਰਟੇਸ਼ਨ ਨੂੰ ਲੈ ਕੇ ਹੈ ਵੀ ਆਪਾਂ ਉਹਨਾਂ ਨੂੰ ਪੈਨਲਟੀ ਇੰਪੋਜ਼ ਕਰਨੀ ਹੈ ਜਿਹੜੇ ਟਰਾਂਸਪੋਰਟੇਸ਼ਨ ਇਹੋ ਜਿਹਾ ਮਟੀਰੀਅਲ ਕਰ ਰਹੇ ਨੇ। ਤੇ ਉਹਨੂੰ ਅਸੀਂ ਹੁਣ ਤੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਇੱਕ ਕਰੋੜ ਤੀਹ ਲੱਖ ਰੁਪਏ ਦੇ ਕਰੀਬ ਅਸੀਂ ਉਹ ਇੰਪੋਜ਼ ਕਰਕੇ ਰਿਕਵਰ ਕਰ ਚੁੱਕੇ ਹਾਂ। ਤੇ ਸਾਡੇ ਵੱਲੋਂ ਕੋਸ਼ਿਸ਼ ਪੂਰੀ ਇਹੀ ਹੈ ਕਿ ਇਲੀਗਲ ਮਾਈਨਿੰਗ ਨੂੰ ਰੋਕਦੇ ਹੋਏ ਜਿੰਨਾ ਵੱਧ ਤੋਂ ਵੱਧ ਅਸੀਂ ਮਟੀਰੀਅਲ ਸਰਕਾਰੀ ਲੀਗਲ ਸਾਈਟਸ ਤੋਂ ਅਸੀਂ ਪ੍ਰੋਵਾਈਡ ਕਰਾ ਸਕੀਏ, ਉਹੀ ਅਸੀਂ ਕ- ਕੋਸ਼ਿਸ਼ ਕਰ ਰਹੇ ਹਾਂ।
ਤੇ ਹੋਰ ਵੀ ਸਰ ਅੱਗੇ ਦੀਆਂ ਖੱਡਾਂ ਚੱਲੂਗੀਆਂ ਜੀ ਸਾਨੂੰ?
ਹਾਂਜੀ, ਇਦਾਂ ਦੀ ਖੱਡਾਂ ਹੋਰ ਮਹਿਲਾਂ ਵਾਲੀ, ਕੁਕਰੋਵਾਲ ਚੱਲਦੀਆਂ ਨੇ। ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਰੇਸ਼ਨਲ ਕਰਨ ਦੀ। ਤੇ ਮੇਰੀ ਤੁਹਾਡੇ ਰਾਹੀਂ ਅਪੀਲ ਹੈ ਸਾਰੇ ਲੋਕਾਂ ਨੂੰ ਵੀ ਜੇਕਰ ਕੋਈ ਹੁਸ਼ਿਆਰਪੁਰ ਦੇ ਵਿੱਚ ਆਪਣੀ ਕੋਈ ਮਾਈਨਿੰਗ ਸਾਈਟ ਕੋਈ ਜਿੱਥੇ ਪੋਟੈਂਸ਼ੀਅਲ ਹੈਗਾ ਵਾ ਐਡ ਕਰਵਾਉਣਾ ਚਾਹੁੰਦਾ ਡਿਸਟ੍ਰਿਕਟ ਸਰਵੇ ਰਿਪੋਰਟ, ਤਾਂ ਸਾਡੇ ਦਫ਼ਤਰ ਨਾਲ ਤਾਲਮੇਲ ਕਰ ਸਕਦਾ ਹੈ, ਅਸੀਂ ਕਰਵਾ ਸਕਦੇ ਹਾਂ।